ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਬਲੌਗ ਦੀ ਸ਼ੁਰੂਆਤ ਕਰਦੇ ਹਾਂ। ਕਾਰ ਵਾਸ਼ ਕਰਨੀ ਆ, ਕੱਢਣ ਲੱਗੇ ਆ ਗੱਡੀ ਬਾਹਰ। ਹਾਂਜੀ, ਸਤਿ ਸ੍ਰੀ ਅਕਾਲ। ਗੱਡੀ ਧੋ ਲਈ ਆਪਾਂ, ਹੁਣ ਜੁੜੇ ਰਹੋ, ਤੁਹਾਨੂੰ ਅੱਗੇ ਦਿਖਾਉਣੇ ਆ। ਚੱਲਦੇ ਆ ਅੱਜ ਸ਼ਹਿਰ ਨੂੰ, ਮੱਥਾ ਟੇਕਾਂਗੇ ਪਹਿਲਾਂ, ਫਿਰ ਅੱਗੇ ਦਿਖਾਵਾਂਗੇ। ਤੇ ਉਹ ਟਰੈਕਟਰ ਖੜਾ ਏ, ਟਰੈਕਟਰ ਵੀ ਧਵਾਉਣ ਵਾਲਾ ਏ, ਉਹ ਵੀ ਧਵਾ ਕੇ ਲਿਆਵਾਂਗੇ। ਰੂਟਾਵੀਟਰ ਟਿੰਮੀ ਹੁਣੀ ਬੈਠੇ ਨੇ ਆ। ਗੱਡੀ ਧੋਤੀ ਗਈ, ਐਨ ਬਣ ਗਈ। ਬਾਹਰ ਨਾ ਟਿੰਮੀ ਬੰਨਤੀ ਦੀ ਕਿ ਵਿੱਚ ਆਈ ਜਾਂਦੀ ਸੀ ਯਾਰ, ਗੱਡੀ ਧੋ ਰਹੇ ਸੀ ਤਾਂ ਰੌਲਾ ਪਾ ਰਹੀ ਆ। ਉਹਨੂੰ ਖੋਲਦਾ ਹੁਣ ਤੇ ਹੁਣ ਨਹਾ ਧੋ ਕੇ ਹੁੰਨੇ ਆ ਤਿਆਰ, ਜੁੜੇ ਰਹੋ। ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਆ ਭਤੀਜੀਓ, ਦੱਸੋ ਕਿੱਥੇ ਕਿੱਥੇ ਮੀਂਹ? ਫੁੱਲ ਮੀਂਹ ਪੈ ਰਿਹਾ ਐਨ ਫੁੱਲ। ਦੇਖ ਲਓ, ਜਿੱਦਣ ਵੀ ਗੱਡੀ ਧੋਣੀ ਆ ਮੀਂਹ ਪੈਂਦਾ ਹੀ ਪੈਂਦਾ ਏ। ਆ ਦੇਖੋ ਬਾਰਿਸ਼ ਦਾ ਨਜ਼ਾਰਾ, ਰੇਨਿੰਗ ਦਾ। ਅੱਜ ਤਾਂ ਫਿਰ ਬੱਕਰਾ ਬੁੱਕਰਾ ਬਣਾਉਣ ਵਾਲਾ ਮੌਸਮ ਹੈਗਾ। ਹਾਂਜੀ, ਹੋ ਗਏ ਰੈਡੀ, ਹੁਣ ਚੱਲਦੇ ਆਂ ਫਤਿਹਗੜ੍ਹ ਸਾਹਿਬ ਨੂੰ, ਮੱਥਾ ਮੁੱਥਾ ਟੇਕਦੇ ਆਂ ਗੁਰਦੁਆਰਾ ਸਾਹਿਬ। ਉਹਦੇ ਬਾਅਦ ਚੋਂ ਦੇਖਦੇ ਆਂ ਫਿਰ ਕਿਵੇਂ ਆ ਸਿਸਟਮ, ਕਿਵੇਂ ਨਹੀਂ। ਕਿ ਜੇ ਆਪਣੇ ਰਿਸ਼ਤੇਦਾਰ ਦਾ ਫੋਨ ਆ ਗਿਆ, ਜਿਹੜੀ ਕਿਸੇ ਨੇ ਕੰਪਲੇਂਟ ਜੀ ਲਿਖਾਈ ਆ ਝੂਠੀ ਹੋਈਓ, ਤਾਂ ਉੱਥੇ ਚਲੇ ਜਾਵਾਂਗੇ। ਤੇ ਬਾਕੀ ਤੁਹਾਨੂੰ ਲਵ ਜੂ ਆ। ਐਂ ਕਿਵੇਂ ਹੋ ਚੋਬਰੋ, ਮੇਰੇ ਜਿਗਰ ਦੇ ਟੋਟਿਓ? ਇੱਥੇ ਤਾਂ ਅੱਜ ਮੀਂਹ ਪੈ ਗਿਆ, ਸਾਡੇ ਤਾਂ ਬਹੁਤ ਵਧੀਆ ਮੌਸਮ ਹੋਇਆ ਪਿਆ ਹੈਗਾ ਏ। ਬਾਕੀ ਤੁਸੀਂ ਸੁਣਾਓ ਹਾਲ ਚਾਲ ਕਿਵੇਂ ਹੋ, ਠੀਕ ਹੋ? ਲਵ you. ਆ ਗੱਡੀ ਆਪਣੀ ਰੈਡੀ ਆ, ਧੋ ਲਈ ਗੱਡੀ ਆਪਾਂ, ਐਨ ਤਿਆਰ ਆਪਣੀ ਜਿਹੜੀ ਰੂ। ਹਾਂਜੀ, ਹੁਣ ਚੱਲਦੇ ਆ ਫਤਿਹਗੜ੍ਹ ਸਾਹਿਬ ਨੂੰ, ਗੱਡੀ ਧੋਤੀ ਗਈ। ਚਲੋ ਜੋ ਦਿਖਾਉਣੀ ਅੱਗੇ ਜਾ ਕੇ। ਹਾਂਜੀ, ਜਾ ਰਹੇ ਹਾਂ ਜੀ ਹੁਣ ਫਤਿਹਗੜ੍ਹ ਸਾਹਿਬ ਨੂੰ। ਜਾ ਕੇ ਗੁਰਦੁਆਰਾ ਸਾਹਿਬ ਪਹਿਲਾਂ ਮੱਥਾ ਟੇਕਦੇ ਹਾਂ ਤੇ ਸੇਵਾ ਕਰਾਉਣੀ ਆ ਗੁਰਦੁਆਰਾ ਸਾਹਿਬ ਜਿੰਨੀ ਕੁ ਹੋਈ। ਤੇ ਜੁੜੇ ਰਹੋ ਯਾਰ, ਪਿਆਰ ਆ ਤੁਹਾਨੂੰ ਯਾਰ, ਤੁਸੀਂ ਆਦੇ ਚਾਚੇ ਦੀ ਇੰਨੀ ਸਪੋਰਟ ਕਰਦੇ ਹੋ। ਨਾਲੇ ਯਾਰ ਐਂ ਕਰਿਓ, ਜਿਹੜਾ ਪ੍ਰਧਾਨ Samejit Singh Gill ਫੈਨ ਵਾਲਾ ਅਕਾਊਂਟ ਆ, ਉਹਨੂੰ ਵੱਧ ਤੋਂ ਵੱਧ ਫੋਲੋ ਕਰੋ ਯਾਰ। ਜਿਹੜਾ ਦੂਆ ਇਹ ਆਪਣਾ ਸਿੰਘ ਸੇਮਜੀਤ ਵਾਲਾ ਚੱਲਦਾ, ਉਹਦੇ ਉੱਪਰ ਤਾਂ ਉਹ ਜਿਹੜੇ ਵਿਰੋਧੀ ਜਿਹੇ ਹੈਗੇ ਨੇ ਯਾਰ ਲੋਕ, ਉਹ ਰਿਪੋਰਟਾਂ ਹੀ ਬਹੁਤ ਮਾਰ ਰਹੇ ਨੇ। ਤੇ ਜਾ ਰਿਹਾ ਹੈਗਾ, ਮੌਸਮ ਦੇਖੋ ਕਿੰਨਾ ਵਧੀਆ ਸਾਫ ਸੁਥਰਾ ਹੈਗਾ, ਮੀਂਹ ਪਏ ਕਰਕੇ ਐਨ ਸਾਫ ਸੁਥਰਾ ਹੋਇਆ ਪਿਆ। ਹਾਂਜੀ ਯਾਰ, ਫਤਿਹਗੜ੍ਹ ਸਾਹਿਬ ਜਾ ਰਿਹਾ ਸੀ, ਆ ਭਤੀਜ ਆ ਗਿਆ ਇੱਧਰੋਂ। ਕਿੱਧਰੋਂ ਆ ਰਿਹਾ ਸੀ?
ਮੈਂ ਲੁਧਿਆਣੇ ਆਇਆ ਜੀ।
ਲੁਧਿਆਣੇ ਤੋਂ। ਤੇ ਭਤੀਜ ਮਿਹਨਤ ਕਰਦਾ ਏ ਤੇ ਆ ਗੱਡੀ ਪਾਈ ਵੀ ਆ ਭਤੀਜ ਦੀ, ਆ ਮਗਰ ਖੜੀ ਆ। ਅਰਬਨ ਸਟੇਟ ਖੜਦੇ ਹੋ?
ਹਾਂਜੀ, ਆ ਪਟਿਆਲੇ।
ਹੈ?
ਪਟਿਆਲੇ।
ਨਾਉ ਕੀ ਆ?
ਮੇਰਾ ਜੋਤ ਹੈ ਜੀ।
ਜੋਤ ਆ, ਦੇਖ ਲਓ ਪਟਿਆਲੇ ਵਾਲਿਓ, ਜੇ ਕਦੇ ਕੋਈ ਕਿਤੇ ਜਾਣਾ ਹੁੰਦਾ ਵਿਆਹ ਸ਼ਾਦੀ ਤੇ ਜਾਂ ਕੋਈ ਬਾਹਰ ਜਾਣਾ ਹੁੰਦਾ ਘੁੰਮਣ ਫਿਰਨ, ਤਾਂ ਬਾਈ ਦਾ ਨਾਲ ਕੰਟੈਕਟ ਜ਼ਰੂਰ ਕਰਿਓ। ਅਰਬਨ ਸਟੇਟ ਆ ਦਫ਼ਤਰ?
ਨੰਬਰ ਲਿਖ ਲਓ ਮੇਰਾ।
ਠੀਕ ਆ, ਠੀਕ ਆ।
ਨੰਬਰ ਬੋਲਦਾ।
ਬੋਲਦੇ ਕੋਈ ਨਾ।
ਨੰਬਰ ਹੈਗਾ seven nine seven three six seven nine three five four.
ਠੀਕ ਆ ਬਈ।
ਬੋਲ ਦਿੰਦੇ ਆ seven nine seven three six seven nine three five four.
ਠੀਕ ਆ, ਠੀਕ ਆ।
ਆ ਜਾ ਰਿਹਾ ਹੈ ਵਿਚਾਰਾ ਭਤੀਜ, ਗੱਡੀ ਮੋੜ ਕੇ ਲਿਆਇਆ ਪਟਿਆਲੇ ਕੰਨੀ ਨੂੰ। ਤੇ ਆਹੀ ਗੱਲਾਂ ਤੋਂ ਭਤੀਜਿਓ ਤੁਸੀਂ ਜੋ ਪਿਆਰ ਦਿੰਦੇ ਹੋ ਆਰੇ ਚਾਚੇ ਨੂੰ, ਇੰਨੀ ਸਪੋਰਟ ਕਰਦੇ ਹੋ, ਆਹੀ ਲੋਕਾਂ ਤੋਂ ਵਿਰੋਧੀ ਹੇਟਰ ਲੀਡਰ ਸੜਦੇ ਨੇ, ਆ ਚੀਜ਼ਾਂ ਉਹਨਾਂ ਨੂੰ ਬਰਦਾਸ਼ਤ ਨਹੀਂ। ਹਾਂਜੀ, ਜਾਣ ਲੱਗਿਆ ਦੀ ਭਤੀਜ ਗਾਹਾਂ ਤੋਂ ਗੱਡੀ ਮੋੜ ਕੇ ਲਿਆਏ ਨੇ। ਭਤੀਜ ਹੈਗੇ ਨੇ ਦੇਵੀਗੜ੍ਹ ਤੋਂ, ਹਰਮੰਦਰ ਸਾਹਿਬ ਮੱਥਾ ਟੇਕਣ ਜਾ ਰਹੇ ਨੇ। ਰੱਤਾ ਖੇੜਾ ਕਢਾਵਾਂ ਭਤੀਜਿਆਂ ਦਾ ਪਿੰਡ।
ਹਾਂਜੀ।
ਮਾਝੇ ਵਾਲੇ ਦੇਖ ਲਓ, ਮਾਝੇ ਵਾਲਿਓ ਆ ਤੁਹਾਡੇ ਇਲਾਕੇ 'ਚ ਅੱਜ ਮੱਥਾ ਟੇਕਣ ਆ ਰਹੇ ਨੇ ਭਾਈ। ਤੇ ਮੁੰਡਿਆਂ ਦੀ ਸੇਵਾ ਕਰਿਓ ਜੇ ਤੁਸੀਂ ਦੇਖ ਲਿਆ, ਬਾਕੀ ਤੁਹਾਨੂੰ ਲੱਭ ਜੂਆ ਭਾਈ ਸਾਰਿਆਂ ਨੂੰ। ਤੁਹਾਡਾ ਸਫ਼ਰ ਵਧੀਆ ਰਹੇ, ਠੀਕ ਆ?
ਹਾਂਜੀ ਹਾਂਜੀ।
ਚਲੋ ਠੀਕ ਆ ਮਿੱਤਰੋ। ਆ ਦੇਖ ਲਓ ਗਾਹਾਂ ਤੋਂ ਗੱਡੀ ਭਤੀਜ ਮੋੜ ਕੇ ਲਿਆਏ ਨੇ। ਇਹਨੂੰ ਯਾਰ ਕਹਿੰਦੇ ਆ ਤੁਸੀਂ ਇੰਨਾ ਪਿਆਰ ਕਰਦੇ ਹੋ, ਇੱਥੋਂ ਤੁਰਨੇ ਨਹੀਂ ਦੇ ਰਹੇ, ਕੋਈ ਨਾ ਕੋਈ ਭਤੀਜ ਜਦੇ ਆ ਕੇ ਗੱਡੀ ਰੋਕ ਲੈਂਦਾ। ਹਾਂਜੀ, ਫਤਿਹਗੜ੍ਹ ਸਾਹਿਬ ਪਹੁੰਚ ਗਏ ਮੱਥਾ ਟੇਕ ਕੇ ਫਿਰ। ਹਾਂਜੀ, ਮੱਥਾ ਟੇਕਣ ਜਾਣਾ ਸੀ ਗੁਰਦੁਆਰਾ ਸਾਹਿਬ ਆ, ਭਤੀਜ ਆ ਗਏ ਸਾਰੇ। ਤੇ ਆਹ ਖੜੇ ਨੇ ਭਤੀਜ ਆਪਣੇ ਬਰਵਾਲੀ ਵਾਲੇ ਮੁੰਡੇ, ਤੇ ਆਹ ਭਤੀਜ ਹੈਗੇ ਨੇ ਸਰਹੰਦ ਤੋਂ, ਫਤਿਹਗੜ੍ਹ ਸਾਹਿਬ ਤੋਂ। ਹਾਂ, ਹੋਰ ਦੱਸੋ ਮੁੰਡਿਓ, ਠੀਕ ਆ?
ਵਧੀਆ, ਤੁਸੀਂ ਸੁਣਾਓ?
ਹੈਂ, ਓਕੇ ਰਿਪੋਰਟ ਆ?
ਹਾਂਜੀ ਹਾਂਜੀ।
ਖਾਣਾ ਪੀਣਾ ਤਾਂ ਨਹੀਂ ਕੁਛ?
ਨਾ ਨਾ ਜੀ।
ਠੀਕ ਆ ਠੀਕ ਆ ਠੀਕ ਆ ਠੀਕ ਆ। ਲਵ ਜੂ ਆ ਤੁਹਾਨੂੰ ਸਾਰਿਆਂ ਨੂੰ ਯਾਰ। ਜਿਹਾ ਲਾਇਆ ਭਤੀਜ ਆਪਣੇ ਜਿਹੜੇ ਬਲੌਗ ਨੇ ਆਹ, ਚਲੋ ਦੇਖਦੇ ਤਾਂ ਮੁੰਡੇ ਇੱਥੇ ਵੀ ਹੈਗੇ ਨੇ, ਪਰ ਜ਼ਿਆਦਾਤਰ। ਹਾਂਜੀ, ਫਤਿਹਗੜ੍ਹ ਸਾਹਿਬੇ ਖੜੇ ਹੈਗੇ ਆ ਯਾਰ, ਆਹ ਆ ਗਏ ਭਤੀਜ। ਤੇ ਹੋਰ ਦੱਸੋ ਗੱਲਬਾਤ ਮੁੰਡਿਓ, ਠੀਕ ਹੋ?
ਦੱਸੋ ਬਾਈ।
ਹੰਗਾਰੇ ਨਹੀਂ ਭਰ ਰਹੇ ਤੁਸੀਂ, ਕਿਆ ਹੋਇਆ ਪਿਆ ਤੁਹਾਨੂੰ?
ਫੇਰ ਰਿਪੋਰਟਾਂ ਪੂਰੀਆਂ।
ਕਿ ਸੁੰਨ ਹੋ ਗਏ? ਹੈਂ?
ਓਕੇ ਜੀ, ਓਕੇ ਆ।
ਹਾਂਜੀ, ਗੁਰਦੁਆਰਾ ਸਾਹਿਬ ਆ ਗਏ ਜੀ, ਮੱਥਾ ਟੇਕ ਕੇ ਫਿਰ ਤੁਹਾਨੂੰ ਅੱਗੇ ਦਿਖਾਉਣੇ ਆ, ਫਿਰ ਅੱਗੇ ਚੱਲਦੇ ਆ। ਦਾਲ ਜੀ ਦੇਣੀ ਆ ਲੰਗਰ ਹਾਲ। ਹਾਂਜੀ, ਗੁਰਦੁਆਰਾ ਸਾਹਿਬ ਆ ਜੋਤੀ ਸਰੂਪ ਸਾਹਿਬ, ਹੁਣ ਮੱਥਾ ਟੇਕਦੇ ਆ। ਹਾਂਜੀ, ਮੱਥਾ ਤਾਂ ਲਿਆ ਟੇਕ, ਹੁਣ ਚੱਲਦੇ ਆ ਅੱਗੇ ਨੂੰ। ਤੇ ਭਤੀਜ ਆ ਕੇ ਗਏ ਸੀ ਇੱਥੇ ਸਪੈਸ਼ਲ, ਉਹ ਕਹਿੰਦੇ ਸਾਡੀ ਸ਼ਬੀਲ ਲਾਈ ਵੀ ਆ ਚਾਚੇ ਆ ਕੇ ਜਾਈ। ਹੁਣ ਉਹਨਾਂ ਦੀ ਸ਼ਬੀਲ 'ਚ ਚੱਲਦੇ ਆ। ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਮੱਥਾ ਤਾਂ ਟੇਕ ਲਿਆ ਜੀ, ਬਹੁਤ ਵਧੀਆ ਟੇਕ ਗਿਆ ਤੇ ਮਾੜੀ ਮੋਟੀ ਸੇਵਾ ਵੀ ਕਰ ਲਈ। ਤੇ ਹੁਣ ਚੱਲਦੇ ਆ, ਜਿਹੜੇ ਭਤੀਜ ਸਪੈਸ਼ਲ ਕਹਿ ਕੇ ਗਏ ਨੇ ਵਿਚਾਰੇ ਆ ਕੇ ਕਿ ਸਾਡੀ ਸ਼ਬੀਲ ਲਾਈ ਵੀ ਆ ਚਾਚਾ ਜੀ ਆਇਓ, ਹੁਣ ਉੱਥੇ ਚੱਲਦੇ ਆ ਉੱਧਰ ਨੂੰ। ਹਾਂਜੀ, ਫਤਿਹਗੜ੍ਹ ਸਾਹਿਬ ਮੱਥਾ ਤਾਂ ਟੇਕ ਲਿਆ, ਉੱਧਰ ਸ਼ਬੀਲ ਲਾਈ ਵੀ ਆ ਭਤੀਜਿਆਂ ਦੀ, ਨੌਜਵਾਨਾਂ ਦੀ, ਬਹੁਤ ਵਧੀਆ ਉਪਰਾਲਾ ਹੈਗਾ। ਇੱਥੇ ਆ ਗਿਆ ਦੀ ਮੁੰਡੇ ਬੁਲਾਉਣ ਆਏ ਸੀ, ਉਹ ਮੁੰਡੇ ਹੁਣ ਹੈ ਨਹੀਂ ਹਜੇ ਇੱਥੇ, ਆ ਜਾਣਗੇ। ਹੋ ਠੀਕ ਹੋ ਮੁੰਡਿਓ? ਓਕੇ ਰਿਪੋਰਟ ਆ? ਬਸ ਠੀਕ ਆ ਠੀਕ ਆ, ਓਕੇ ਹੋ ਚਾਹੀਦੀ ਆ। ਹਾਂਜੀ, ਆ ਭਤੀਜ ਉੱਪਰ ਹੇੜੀ ਤੋਂ, ਰਾਜਪੁਰੇ ਤੋਂ ਹੈਗਾ। ਠੀਕ ਆ ਮੁੰਡਿਆ?
ਹਾਂ ਜੀ, ਓਕੇ ਚਾਚਾ ਜੀ, ਤੁਸੀਂ ਦੱਸੋ ਜੀ।
ਠੀਕ ਆ ਠੀਕ ਆ, ਓਕੇ ਹੋ ਚਾਹੀਦਾ ਯਾਰ। ਆ ਜਾ ਆ ਜਾ, ਆਉਣ ਦੇ ਮੁੰਡੇ ਆ ਗਏ ਸਾਰੇ?
ਹਾਂਜੀ ਹਾਂਜੀ, ਆ ਗਏ ਜੀ।
ਸਤਿ ਸ੍ਰੀ ਅਕਾਲ ਜੀ। ਭਤੀਜਿਆਂ ਦਾ ਸਕੂਲ ਦੇ ਸਾਹਮਣੇ ਫਤਿਹਗੜ੍ਹ ਸਾਹਿਬ ਸ਼ਬੀਲ ਲਾਈ ਵੀ ਆ, ਬਹੁਤ ਵਧੀਆ ਉਪਰਾਲਾ ਹੈਗਾ ਨੌਜਵਾਨਾਂ ਦਾ, ਠੀਕ ਆ ਨਾ?
ਜਿਹੜੇ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਨਸ਼ਾ ਇਹ, ਦੱਸੋ ਕਿੱਥੇ ਆ ਨਸ਼ਾ? ਉਈਓ ਪੰਜਾਬ ਨੂੰ ਬਦਨਾਮ ਕਰੀ ਜਾਂਦੇ ਹੋ। ਹੈ ਆਹ ਖੜਿਆ ਯੂਥ ਪੰਜਾਬ ਦਾ, ਠੀਕ ਆ, ਜਿਨ੍ਹਾਂ ਨੇ ਆਉਣ ਵਾਲੇ ਟਾਈਮ ਦੇ ਵਿੱਚ ਅਫਸਰ ਬਣਨਾ ਹੈ, ਕਿਸੇ ਨੇ ਵਕੀਲ ਬਣਨਾ ਹੈ, ਕਿਸੇ ਨੇ ਡਾਕਟਰ ਬਣਨਾ ਹੈ। ਬਾਕੀ ਲਵ you ਸਾਰਿਆਂ ਨੂੰ।
ਚਾਚੇ ਨੂੰ ਟਰੱਕ ਭਰ ਕੇ ਹੈ।
ਰੋਕਦੇ ਬਸ ਆ ਲੈ। ਹਾਂਜੀ, ਆਹ ਭਤੀਜਿਆਂ ਨੇ, ਨੌਜਵਾਨਾਂ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਬੀਲ ਲਾਈ ਵੀ ਆ। ਬਹੁਤ ਵਧੀਆ ਉਪਰਾਲਾ ਹੈਗਾ ਮੇਰੇ ਭਤੀਜਿਆਂ ਦਾ। ਲਵ you ਆ ਤੁਹਾਨੂੰ ਮੁੰਡਿਓ, ਐਂ ਦੱਬ ਕੇ ਰੱਖੋ ਕੰਮ ਯਾਰ।
ਆਏ ਠੀਕ ਆ ਜੀ।
ਹਾਂਜੀ, ਭਤੀਜਿਆਂ ਨੇ ਸ਼ਬੀਲ ਲਾਈ ਵੀ ਤੀ, ਤੁਸੀਂ ਦੇਖੇ ਲੈਣੇ ਬਲੌਗ ਦੇ ਵਿੱਚ। ਦੇਖੋ ਕਿੰਨਾ ਵਿਚਾਰੇ ਆਦੇ ਚਾਚੇ ਨੂੰ ਪਿਆਰ ਕਰਦੇ ਨੇ ਯਾਰ, ਠੀਕ ਆ ਨਾ। ਆਹੀ ਚਾਚੇ ਨੇ ਤੁਹਾਡੇ ਨੇ ਕਮਾਈ ਕਰੀ ਆ ਤੇ ਆ ਨੌਜਵਾਨਾਂ ਦੀ ਮੈਂ ਸ਼ਲਾਘਾ ਕਰਦਾ ਏ ਕਿ ਜਿਹੜਾ ਇਹਨਾਂ ਨੇ ਅੱਜ ਉਪਰਾਲਾ ਕੀਤਾ ਏ। ਲਵ you ਆ ਤੁਹਾਨੂੰ ਭਾਈ ਭਤੀਜਿਓ, ਸਰਹੰਦ ਵਾਲਿਓ, ਫਤਿਹਗੜ੍ਹ ਸਾਹਿਬ ਵਾਲਿਓ। ਤੇ ਹੁਣ ਚੱਲਦੇ ਆ। ਆ ਹਾਂਜੀ, ਫਤਿਹਗੜ੍ਹ ਸਾਹਿਬ ਤੋਂ ਪਿੰਡ ਨੂੰ ਜਾ ਰਿਹਾ ਸੀ ਆ। ਹਾਂਜੀ, ਫਤਿਹਗੜ੍ਹ ਸਾਹਿਬ ਤੋਂ ਪਿੰਡ ਨੂੰ ਜਾ ਰਿਹਾ ਸੀ, ਲੰਗਰ ਤੋਂ ਆ ਭਤੀਜ ਮਿਲ ਗਿਆ। ਤੇ ਲਵ you ਆ ਤੁਹਾਨੂੰ ਯਾਰ ਸਾਰਿਆਂ ਨੂੰ।
ਲਓ ਜੀ, ਲਓ ਜੀ ਸਾਰਿਆਂ ਨੂੰ।
ਹਾਂ ਹਾਂ, ਭਤੀਜ ਕਹਿੰਦਾ ਟਰੈਕਟਰ ਤੇ ਗੇੜਾ ਕੱਢਣਾ ਏ, ਮੈਂ ਚੱਲ ਕੋਈ ਨਾ ਬਣਾ। ਹਾਂਜੀ, ਸਤਿ ਸ੍ਰੀ ਅਕਾਲ ਜੀ। ਪਿੰਡ ਨੂੰ ਜਾਣ ਲੱਗਿਆ ਸੀ ਇੱਥੋਂ ਆ ਭਤੀਜ ਮਿਲ ਗਏ। ਭਤੀਜ ਆਪਣਾ ਗਾਉਂਦਾ ਵੀ ਆ, ਭਤੀਜ ਲਿਖਦਾ ਸੌਂਗ ਲਿਖਦਾ ਵੀ ਆ। ਭਤੀਜ ਨੇ ਮੈਨੂੰ ਸੌਂਗ ਸੁਣਾਇਆ ਬਾਪ ਪੁੱਤ ਦਾ, ਬੜਾ ਘੈਂਟ ਗਾਣਾ ਏ। ਚਲੋ ਅਗਲੇ ਨੇ ਹਜੇ ਰਿਲੀਜ਼ ਕਰਨਾ ਏ, ਆਪਾਂ ਨਹੀਂ ਤੁਹਾਨੂੰ ਦੱਸ ਸਕਦੇ। ਭਤੀਜ ਦੀ ਸਪੋਰਟ ਕਰਿਓ, ਇਹਨੇ ਦੋ ਤਿੰਨ ਮਹੀਨਿਆਂ 'ਚ ਗਾਣਾ ਛੱਡ ਦੇਣਾ ਏ। ਤੁਹਾਡੀ ਵੀ ਬਾਹਰ ਵਾਲਿਆਂ ਦੀ ਰੂਹ ਖੁਸ਼ ਹੋਊਗੀ, ਤੁਸੀਂ ਕਹੋਗੇ ਸਾਡੇ ਪਰੇ ਗਾਇਆ ਬਾਈ ਨੇ ਗਾਣਾ, ਠੀਕ ਆ। ਇਸ ਕਰਕੇ ਜੇ ਕੋਈ ਨਵਾਂ ਮੁੰਡਾ ਉੱਠਦਾ ਹੁੰਦਾ ਇੰਡਸਟਰੀ ਵਿੱਚ ਤਾਂ ਉਹਦੀ ਹੈਲਪ ਕਰਿਆ ਕਰੋ ਯਾਰ, ਠੀਕ ਆ ਨਾ। ਬਾਕੀ ਤੁਹਾਨੂੰ ਲੱਭ ਜੂਗਾ। ਹਾਂ ਜੀ, ਕਿਹੜਾ ਪਿੰਡ ਆ ਤੇਰਾ ਬਾਈ?
ਪੇਦਨੀ ਬਾਈ, ਪੇਦਨੀ ਜੀ।
ਪੀਲਣੀ ਤੋਂ ਆ। ਕੀ ਕੀ ਨਾਮ ਆ?
ਹਾਂਜੀ ਜੀ। ਮਨਕਰਨ ਭੰਗੂ ਜੀ।
ਮਨਕਰਨ ਭੰਗੂ ਨਾਮ ਆ। ਜਦੋਂ ਵੀ ਗਾਣਾ ਆਇਆ ਆਪਾਂ ਬਾਈ ਤਾਂ ਸ਼ੇਅਰ ਵੀ ਕਰਾਂਗੇ, ਸਪੋਰਟ ਵੀ ਕਰਾਂਗੇ। ਹੋਰ ਦੱਸੋ ਗੱਲਬਾਤ ਠੀਕ ਆ?
ਬਸ ਚੜ੍ਹਦੀ ਕਲਾ ਜੀ।
ਠੀਕ ਆ, ਠੀਕ ਆ, ਚੜ੍ਹਦੀ ਕਲਾ ਹੀ ਚਾਹੀਦੀ ਆ। ਲਵ you, love you. ਹਾਂਜੀ, ਇੱਧਰ ਤਾਂ ਬੱਦਲਵਾਈ ਜੀ ਹੋ ਗਈ ਪੂਰੀ। ਖਾਣ ਪੀਣ ਵਾਲਾ ਸਮਾਨ ਫੜਨ ਜਾ ਰਿਹਾ ਸੀ, ਪਿੰਡ ਨੂੰ ਜਾ ਰਹੇ। ਹਾਂਜੀ ਦੋਸਤੋ, ਰਾਜਪੁਰੇ ਵੱਲ ਨੂੰ ਜਾ ਰਹੇ ਹਾਂ। ਇੱਥੇ ਤਾਂ ਮੀਂਹ ਪੈਣ ਲੱਗ ਗਿਆ ਐਨ। ਚੱਕ ਲੋ ਧਰ ਲੋ ਕਰਾਈ ਪਈ ਆ। ਖਾਣ ਪੀਣ ਵਾਲਾ ਸਮਾਨ ਲੈਣ ਜਾ ਰਹੇ ਹਾਂ। ਤੇ ਆਹ ਦੇਖੋ, ਇੱਧਰ ਤਾਂ ਲੱਗ ਗਿਆ ਬਾਰਿਸ਼ ਪੈਣ ਪਤਾਰਸੀ ਵਾਲੇ ਪਾਸੇ, ਸਾਧੂਗੜ੍ਹ ਵਾਲੇ ਪਾਸੇ। ਤੇ ਪਹੁੰਚ ਗਏ ਕੇ ਐਫ ਸੀ ਮੈਕਡੀ। ਹਾਂਜੀ, ਆਹ ਖਾਣ ਪੀਣ ਦਾ ਸਮਾਨ ਜਿਹਾ ਲੈਣ ਆਇਆ ਸੀ, ਆ ਖਾਣ ਵਾਸਤੇ ਲੈ ਲਿਆ ਟਿੰਮੀ ਉਹਨਾਂ ਵਾਸਤੇ। ਹਾਂਜੀ, ਮੌਸਮ ਬਹੁਤ ਵਧੀਆ ਮੌਸਮ ਹੋਇਆ ਪਿਆ। ਮੈਂ ਖੜਾ ਹੀ ਇੱਥੇ, ਜਦ ਆਪਾਂ ਰਾਜਪੁਰੇ ਨੂੰ ਜਾਂਦੇ ਆ ਸਰਹੰਦ ਤੋਂ, ਜਿਹੜਾ ਪਤਾਰਸੀ ਵਾਲਾ ਹੈ ਨਹੀਂ ਕੇ ਐਫ ਸੀ, ਉੱਥੇ ਹੈਗਾ ਹੀ। ਬਹੁਤ ਵਧੀਆ ਘੈਂਟ ਮੌਸਮ ਹੋਇਆ ਪਿਆ। ਜੀ ਤਾਂ ਤੁਹਾਡੇ ਚਾਚੇ ਦਾ ਐਂ ਕਰਦਾ ਹੈ ਕਿ ਗੱਡੀ ਖਿੱਚਦੇ ਕਿਤੇ ਸੁੰਨਸਾਨ ਕਿਸੇ ਫਾਰਮ ਹਾਊਸ 'ਚ ਨੂੰ, ਕਿ ਉੱਥੇ ਕੋਈ ਹੋਵੇ, ਨਜ਼ਾਰੇ ਲਈਏ ਫਿਰ ਹੈਂ। ਕੋਈ ਗੱਲ ਨਹੀਂ, ਕਰਾਂਗੇ ਆ ਵੀ ਇੰਜੋਏ ਕਿਸੇ ਦਿਨ। ਉਹ ਠੀਕ ਹੋ? ਚਲੋ ਹੁਣ ਚੱਲਦੇ ਆ ਪਿੰਡ ਨੂੰ। ਲਵ you. ਆ ਖੜੀ ਆ ਤੁਹਾਡੇ ਚਾਚੇ ਦੀ ਗੱਡੀ, ਦੇਖੋ ਮਾਹੌਲ, ਮਾਰੋ ਨਿਗਾਹ ਫਿਰ। ਤੇ ਜੋ ਤੁਸੀਂ ਅੱਜ ਯਾਰ ਮਾਨ ਸਨਮਾਨ ਕਰਦੇ ਹੋ ਆਦੇ ਚਾਚੇ ਦਾ, ਯਾਰ ਸਲੂਟ ਮਾਰਦਾ ਮੈਂ ਤੁਹਾਨੂੰ ਸਾਰਿਆਂ ਨੂੰ ਦੁਬਾਰਾ ਤੋਂ ਫਿਰ।
ਤੇ ਮੀਂਹ ਫੇਰ ਪੈਣ ਲੱਗ ਗਿਆ, ਦੇਖ ਲਓ ਵਿੱਚ ਨੂੰ ਹਟ ਗਿਆ ਦੀ। ਤੇ ਹੁਣ ਚੱਲਦੇ ਆਂ ਜੀ ਪਿੰਡ ਨੂੰ, ਜੁੜੇ ਰਹੇ ਹੋ। ਬਾਰਿਸ਼ ਕਾਫੀ ਤੇਜ਼ ਹੋ ਗਈ, ਪਤਾ ਨਹੀਂ ਲੱਗਦਾ ਵੀ ਵਿੱਚ ਨੂੰ ਹਟ ਜਾਂਦੀ ਆ, ਵਿੱਚ ਨੂੰ ਪੈਣ ਲੱਗ ਜਾਂਦਾ। ਤੇ ਇੱਕ ਗੱਲ ਹੋਰ, ਜੇ ਤੁਹਾਡੇ ਚਾਚੇ ਕਰਕੇ ਕਿਸੇ ਦਾ ਵੀ ਦਿਲ ਦੁਖਿਆ ਤਾਂ ਯਾਰ ਸੌਰੀ ਮੰਗਦਾ ਤੁਹਾਡਾ ਚਾਚਾ। ਤੇ ਘਰ ਨੂੰ ਜਾ ਰਹੇ ਹਾਂ ਭਤੀਜਿਓ, ਮੀਂਹ ਪੈ ਰਿਹਾ ਏ, ਕੁਛ ਨਹੀਂ ਦਿਖ ਰਿਹਾ ਦੇਖੋ। ਹੋਰ ਦੱਸੋ ਗੱਲਬਾਤ, ਠੀਕ ਹੋ? ਮੈਂ ਨਾ ਯਾਰ ਘਰੇ ਫੋਨ ਕਰਿਆ, ਮੈਂ ਕਿਹਾ ਜੀ ਮੀਂਹ ਪੈ ਰਿਹਾ, ਕਹਿੰਦੇ ਨਹੀਂ ਬੱਦਲ ਚੜ ਕੇ ਆਇਆ ਪਿਆ, ਮੀਂਹ ਨਹੀਂ ਪੈ ਰਿਹਾ। ਦੇਖ ਲਓ ਵੱਟ ਨਾਲ ਵੱਟ ਕਹਿੰਦੇ ਹੁੰਦੇ ਨੇ, ਛੱਡ ਜਾਂਦਾ ਹੁੰਦਾ ਮੀਂਹ। ਤੇ ਇੱਥੋਂ ਆਪਣਾ ਪਿੰਡ ਛੇ ਸੱਤ ਕਿਲੋਮੀਟਰ ਆ, ਇੱਥੇ ਛੇ ਕਿਲੋਮੀਟਰ ਪਿੱਛੇ ਫੁੱਲ ਮੀਂਹ ਪੈ ਰਿਹਾ, ਰਿਊਨੀ ਵਾਲੇ ਪਾਸੇ ਉੱਥੇ ਪੈ ਨਹੀਂ ਰਿਹਾ। ਦੇਖ ਲਓ, ਆਹ ਦੇਖ ਲਓ ਆਪਣੇ ਪਿੰਡ ਮੀਂਹ ਨਹੀਂ ਹੈਗਾ, ਸਵੇਰੇ ਹੈ ਤੀ, ਹੁਣ ਮੀਂਹ ਨਹੀਂ ਪਿਆ ਹੈਗਾ। ਹਾਂਜੀ, ਅੱਜ ਦੀ ਬਲੌਗ ਦੀ ਕਰਦੇ ਆ ਐਂਡਿੰਗ। ਪਹੁੰਚ ਗਿਆ ਪਿੰਡ, ਹੁਣੇ ਆਏ ਆ। ਦੇਖ ਲਓ ਸਵੇਰੇ ਆਪਣੇ ਮੀਂਹ ਪਿਆ ਏ, ਹੁਣ ਮੀਂਹ ਉਰੇ ਹੈ ਨਹੀਂ। ਪਿੱਛੇ ਦੇਖ ਲਓ ਕਿੰਨਾ ਮੀਂਹ ਪਿਆ ਛੇ ਕਿਲੋਮੀਟਰ ਮਗਰ। ਠੀਕ ਆ, ਇਹਨੂੰ ਕਹਿੰਦੇ ਨੇ ਰੱਬ ਦੇ ਰੰਗ, ਕੁਦਰਤ ਦੇ ਰੰਗ। ਤੇ ਬੂਟੇ ਲਾਇਆ ਕਰੋ, ਮਾਂ-ਬਾਪ ਦਾ ਕਹਿਣਾ ਮੰਨਿਆ ਕਰੋ। ਜਿੰਨੇ ਵੀ ਅੱਜ ਭਤੀਜ ਭਤੀਜੀਆਂ ਮਿਲੇ ਤੁਹਾਨੂੰ ਸਭ ਨੂੰ ਲਵ you. ਸਿਰ ਝੁਕਦਾ ਮੇਰਾ ਤੁਹਾਡਾ ਸਾਰੇ ਸਾਰਿਆਂ ਅੱਗੇ, ਕਿਉਂਕਿ ਤੁਸੀਂ ਆਦੇ ਚਾਚੇ ਨੂੰ ਸਪੋਰਟ ਕਰਦੇ ਹੋ। ਧੰਨਵਾਦ ਜੀ।